ਅਸੀਂ ਪੰਜਾਬ ਵਾਸੀ ਹਮੇਸ਼ਾ ਹੀ ਜੋ ਉਹਨਾਂ ਦੇ ਰਿਣੀ ਰਵਾਂਗੇ। ਸਰਦਾਰ ਮੁੱਖ ਮੰਤਰੀ ਬੇਅੰਤ ਸਿੰਘ ਹੋਰਾਂ ਨੇ ਜੋ ਉਹਨਾਂ ਨੇ ਕੁਰਬਾਨੀ ਹਿੰਦੂ ਸਿੱਖ ਭਾਈਚਾਰੇ ਵਾਸਤੇ, ਦੇਸ਼ ਧਰੋਹੀ ਤਾਕਤਾਂ ਨੂੰ ਦਸ ਅੱਤਵਾਦ ਦੇ ਤੌਰ ਤੇ ਜੋ ਉਹਨਾਂ ਨੇ ਸਾਡੇ ਪੰਜਾਬ ਦੇ ਵਿੱਚ ਹਿੰਦੂ ਸਿੱਖ ਭਾਈਚਾਰੇ ਦਾ ਕਤਲੋ ਗੈਰਤ ਕੀਤੀ, ਬੇਗੁਨਾਹ ਲੋਕ ਮਰ ਗਏ। ਅੱਜ ਉਹੀ ਬੇਅੰਤ ਸਿੰਘ ਹੋਰਾਂ ਨੂੰ, ਚਾਹੇ ਬੇਅੰਤ ਸਿੰਘ ਹੋਰਾਂ ਦੇ ਨਾਲ ਉਹ ਸਾਰੀ ਸਿਆਸੀ ਪਾਰਟੀਆਂ ਬੀਜੇਪੀ, ਸੀਪੀਆਈ, ਸੀਪੀਐਮ ਦੇ ਸਹਿਯੋਗ ਦੇ ਨਾਲ ਅੱਤਵਾਦ ਨੂੰ ਠੰਡ ਪਾਈ ਸੀ। ਔਰ ਅੱਜ ਸਾਡੇ ਦੇਸ਼ ਦੇ ਵਿੱਚ ਜੋ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਪਾਕਿਸਤਾਨ ਧਕੇਲਣਾ ਚਾਹੁੰਦਾ ਹੈ, ਉਹਨੂੰ ਪਾਕਿਸਤਾਨ ਨੂੰ ਆਹੀ ਗ੍ਰਹਿ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕੋ ਮੰਗ ਕਰਾਂਗੇ, ਇਹਨਾਂ ਤੋਂ ਜਿੰਨਾ ਚਿਰ ਪਾਕਿਸਤਾਨ ਤੋਂ ਨਿਜਾਤ ਨਹੀਂ ਮਿਲਦੀ, ਸਾਡਾ ਨੌਜਵਾਨ ਨਹੀਂ ਬਚਣਾ, ਕਿਉਂਕਿ ਅੱਤਵਾਦ ਦੇ ਤੌਰ ਤੇ ਸਾਡੇ ਪੰਜਾਬ ਦੇ ਵਿੱਚ ਬਹੁਤ ਹੀ ਨੌਜਵਾਨਾਂ ਦੇ ਸਾਡੇ ਕਤਲ ਹੋਏ ਨੇ। ਔਰ ਜੋ ਪਾਕਿਸਤਾਨ ਉਹਦੇ ਪਿੱਛੇ ਹੈ, ਸਰੇਆਮ ਸਾਨੂੰ ਪਤਾ ਹੈ ਕਿ ਪਾਕਿਸਤਾਨ ਨੌਜਵਾਨ ਪੀੜ੍ਹੀ ਨੂੰ ਸਾਡੀ ਨੂੰ ਬਰਬਾਦ ਕਰਦਾ ਪਿਆ। ਇਹ ਹੁਣ ਟਾਈਮ ਆ ਗਿਆ ਸੀ ਪ੍ਰਧਾਨ ਮੰਤਰੀ ਸਾਹਿਬ ਔਰ ਮੁੱਖ ਮੰਤਰੀ ਕੋ ਪਾਕਿਸਤਾਨ ਦੇ ਉੱਤੇ ਕੜੀ ਕਾਰਵਾਈ ਕੀਤੀ ਗਈ ਕਿ ਪੰਜਾਬ ਦਾ ਨੌਜਵਾਨ ਬਚਾਇਆ ਜਾਵੇ। ਜੈ ਹਿੰਦ, ਜੈ ਭਾਰਤ।